ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਖੀ ਉਸ ਸਮੇਂ ਦੀ ਹੈ ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੈਦ ਕਰ ਲਿਆ ਸੀ ਅਤੇ ਗੁਰੂ ਜੀ ਨੂੰ ਹਲਾਲ ਕੀਤਾ ਮਾਸ ਖਾਣ ਲਈ ਭੇਜਿਆ, ਪਰ ਉਸ ਸਮੇਂ ਉਸ ਮਾਸ ਵਿੱਚੋਂ ਕੁਝ ਛੋਟੇ-ਛੋਟੇ ਸੂਰ ਨਿਕਲ ਆਏ। ਉਹ ਸੂਰ ਕਿਉਂ ਨਿਕਲੇ ਸੀ, ਇਸ ਸਾਖੀ ਨੂੰ ਤੁਸੀਂ ਧਿਆਨ ਨਾਲ ਸੁਣੋ ਜੀ। ਜਦੋਂ ਔਰੰਗਜ਼ੇਬ ਬਾਦਸ਼ਾਹ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਬੰਦੀਖਾਨੇ ਵਿੱਚ ਕੈਦ ਕਰ ਲਿਆ ਅਤੇ ਇਸਲਾਮ ਕਬੂਲ ਕਰਨ ਵਾਸਤੇ ਕਿਹਾ, ਪਰ ਗੁਰੂ ਜੀ ਨਾ ਮੰਨੇ। ਉਸ ਤੋਂ ਬਾਅਦ ਫਿਰ ਕਾਜ਼ੀ ਮੌਲਾਨੇ ਨੇ ਇੱਕ ਥਾਂ ਬੈਠ ਕੇ ਸਲਾਹ ਕੀਤੀ ਕਿ ਗੁਰੂ ਜੀ ਕਈ ਦਿਨਾਂ ਤੋਂ ਭੁੱਖੇ ਹਨ, ਉਹਨਾਂ ਨੂੰ ਮੁਸਲਮਾਨ ਬਣਾਉਣਾ ਹੈ ਤਾਂ ਉਹਨਾਂ ਨੂੰ ਮੀਟ ਹਲਾਲ ਕਰਕੇ ਖਵਾਇਆ ਜਾਵੇ। ਹੁਣ ਸਾਰੇ ਚੱਲ ਕੇ ਬਾਦਸ਼ਾਹ ਨੂੰ ਸਮਝਾਵੋ ਕਿ ਉਹਨਾਂ ਨੂੰ ਆਪਣੇ ਮੁਸਲਮਾਨੀ ਤਰੀਕੇ ਨਾਲ ਬਣਿਆ ਭੋਜਨ ਛਕਾਓ। ਇਸ ਤਰ੍ਹਾਂ ਸਾਰੇ ਕਾਜ਼ੀ ਸਲਾਹ ਕਰਕੇ ਬਾਦਸ਼ਾਹ ਔਰੰਗਜ਼ੇਬ ਕੋਲ ਪਹੁੰਚ ਗਏ ਅਤੇ ਸਿਆਣਪ ਧਾਰ ਕੇ ਸਾਰੀ ਗੱਲ ਸਮਝਾਉਂਦੇ ਹੋਏ ਕਿਹਾ ਕਿ ਬਾਦਸ਼ਾਹ ਜੀ, ਇੱਕ ਹੋਰ ਵਿਧੀ ਨਾਲ ਗੁਰੂ ਜੀ ਮੁਸਲਮਾਨ ਬਣਨਗੇ। ਉਹਨਾਂ ਨੇ ਬਹੁਤ ਦਿਨ ਖਾਣੇ ਤੋਂ ਬਿਨਾਂ ਬਤੀਤ ਕੀਤੇ ਹਨ। ਬਹੁਤ ਜ਼ਿਆਦਾ ਭੁੱਖੇ ਰਹਿ ਕੇ ਉਹਨਾਂ ਨੇ ਦੁੱਖ ਭੋਗਿਆ ਹੈ। ਆਪ ਹਲਾਲ ਕੀਤਾ ਮਾਸ ਮੰਗਵਾਓ, ਉਸ ਵਿੱਚ ਲੂਣ ਮਸਾਲੇ ਪਾ ਕੇ ਪਕਾਓ, ਮਾਸ ਤਿਆਰ ਕਰਕੇ ਦੇਗ 'ਚ ਪਾਓ ਅਤੇ ਉਹਨਾਂ ਕੋਲ ਲਿਜਾ ਕੇ ਉਹਨਾਂ ਨੂੰ ਖਵਾਓ। ਜਦੋਂ ਉਹ ਤੁਹਾਡਾ ਖਾਣਾ ਖਾ ਲੈਣਗੇ ਤਾਂ ਉਸ ਵੇਲੇ ਉਹ ਆਪ ਹੀ ਮੁਸਲਮਾਨ ਬਣ ਜਾਣਗੇ। ਇਸੇ ਤਰ੍ਹਾਂ ਤੁਹਾਡੇ ਦੋ ਤਿੰਨ ਹਾਕਮ ਨਾਲ ਚੱਲ ਕੇ ਗੁਰੂ ਜੀ ਨੂੰ ਕਈ ਪ੍ਰਕਾਰ ਦੇ ਲਾਲਚ ਦੇਣਗੇ। ਇਸ ਤਰ੍ਹਾਂ ਦੀ ਸਲਾਹ ਸੁਣ ਕੇ ਬਾਦਸ਼ਾਹ ਔਰੰਗਜ਼ੇਬ ਨੇ ਮੌਲਾਨੇ ਦੀ ਗੱਲ ਮੰਨ ਲਈ ਅਤੇ ਮਹਾਪਾਪੀ ਮੌਲਾਨਾ ਬੁਰੇ ਰਾਹ ਉੱਤੇ ਚੱਲ ਪਿਆ। ਬੇਸਮਝ ਮੂਰਖ ਨੇ ਆਪਣੇ ਖਾਣ ਵਾਲਾ ਹਲਾਲ ਖਾਣਾ ਤਿਆਰ ਕਰਵਾਇਆ। ਉਸ ਨੇ ਦੋ ਹਾਕਮ ਆਪਣੇ ਨਾਲ ਲਏ ਅਤੇ ਉਹ ਹੱਥਾਂ ਉੱਤੇ ਖਾਣਾ ਲੈ ਕੇ ਚੱਲ ਪਿਆ। ਉਹ ਕੈਦਖਾਨੇ ਵਿੱਚ ਚਲੇ ਗਏ, ਜਿੱਥੇ ਗੁਰੂ ਤੇਗ ਬਹਾਦਰ ਜੀ ਬੈਠੇ ਸਨ। ਦੋਵੇਂ ਹਾਕਮਾਂ ਨੇ ਪਹਿਲਾਂ ਆਪਣੇ ਪੱਖ ਬਾਰੇ ਸਮਝਾਉਂਦੇ ਹੋਏ ਗੁਰੂ ਜੀ ਮਸ਼ਵਰੇ ਦਿੱਤੇ, ਤੁਸੀਂ ਐਨੇ ਦੁੱਖ ਕਿਉਂ ਸਹਾਰ ਰਹੇ ਹੋ? ਬਾਦਸ਼ਾਹ ਦਾ ਕਹਿਣਾ ਸਿਰ ਮੱਥੇ ਮੰਨ ਲਓ, ਤੁਹਾਨੂੰ ਉਹ ਪੀਰਾਂ ਦੇ ਪੀਰ ਬਣਾ ਰਹੇ ਹਨ। ਉਹ ਸੋਨੇ ਦੀਆਂ ਮੋਹਰਾਂ, ਹੀਰੇ ਮੋਤੀ ਆਦਿ ਭੇਟ ਕਰਨਗੇ। ਇਹ ਸਭ ਸਲਾਮ ਕਰਕੇ ਆਪ ਦੀ ਆਗਿਆ ਮੰਨਣਗੇ। ਬਾਦਸ਼ਾਹ ਨੇ ਸਾਨੂੰ ਇਸ ਤਰ੍ਹਾਂ ਕਿਹਾ ਹੈ, ਜੇਕਰ ਤੁਸੀਂ ਨਿਕਾਹ ਕਰਾਉਣਾ ਚਾਹੁੰਦੇ ਹੋ ਤਾਂ ਮਨ ਭਾਉਂਦੀ ਬਾਦਸ਼ਾਹ ਦੀ ਪੁੱਤਰੀ ਲੈ ਲਵੋ। ਇਸ ਵੇਲੇ ਤੁਹਾਡੇ ਪਾਸ ਦੇਗ ਦੇ ਵਿੱਚ ਭੋਜਨ ਭੇਜਿਆ ਹੈ, ਮੁਖ ਕਲਮਾ ਪੜ੍ਹ ਕੇ ਛਕ ਲਵੋ, ਨਹੀਂ ਤਾਂ ਬਾਦਸ਼ਾਹ ਸੁਭਾਅ ਬਹੁਤ ਝਗੜਾਲੂ ਹੈ, ਉਹ ਜੋ ਚਾਹੁਣ ਉਹ ਕਰਕੇ ਹਟਦੇ ਹਨ, ਫਿਰ ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਉਹਨਾਂ ਨੇ ਆਪਣੇ ਹਠ ਨੂੰ ਕਰਨ ਲਈ ਕਿੰਨਿਆਂ ਦਾ ਪ੍ਰਾਣ ਲੈ ਲਏ ਤੇ ਨਾਮ ਨਾਸ ਕਰ ਦਿੱਤੇ ਹਨ। ਇਸ ਲਈ ਤੁਸੀਂ ਆਪਣੇ ਮਨ ਵਿੱਚ ਸਮਝ ਲਵੋ, ਫਿਰ ਕਿਸੇ ਨੇ ਕਿਸੇ ਥਾਂ ਤੁਹਾਡੀ ਸਹਾਇਤਾ ਨਹੀਂ ਕਰਨੀ। ਤੁਸੀਂ ਹੁਣ ਦਿਲ ਚਾ ਲਵੋ ਅਤੇ ਭੋਜਨ ਛਕੋ, ਫਿਰ ਕੈਦ 'ਚੋਂ ਰਿਹਾਅ ਹੋ ਕੇ ਅਨੇਕ ਪ੍ਰਕਾਰ ਦੇ ਸੁੱਖ ਪਾਵੋਗੇ। ਅਸੀਂ ਤੁਹਾਡੇ ਭਲੇ ਲਈ ਕਹਿੰਦੇ ਹਾਂ, ਸਾਡੀ ਗੱਲ ਮੰਨੋ, ਨਹੀਂ ਤਾਂ ਬਾਅਦ ਵਿੱਚ ਪਛਤਾਓਗੇ। ਗੁਰੂ ਤੇਗ ਬਹਾਦਰ ਜੀ ਨੇ ਬੇਸਮਝ ਹਾਕਮਾਂ ਦੇ ਇਸ ਤਰ੍ਹਾਂ ਦੇ ਬੋਲ ਸੁਣ ਕੇ ਦੇਗਚ ਤਰਫ ਆਪਣੇ ਨੇਤਰ ਕਰਕੇ ਫਰਮਾਇਆ, ਤੁਸੀਂ ਇਸ ਵਿੱਚ ਕੀ ਪਕਾਇਆ ਹੈ? ਇਸ ਦੇ ਛਕਣ ਨਾਲ ਕੀ ਸਿੱਧ ਹੋਵੇਗਾ? ਤੁਸੀਂ ਕੀ ਜੀਵਨ ਕਰਕੇ ਖਵਾਉਂਦੇ ਹੋ? ਇਸ ਤਰ੍ਹਾਂ ਤੁਹਾਡਾ ਕਿਹੜਾ ਕਾਰਜ ਰਾਸ ਹੋ ਜਾਵੇਗਾ? ਤੁਸੀਂ ਮਨ ਉਸ ਪਰਮਾਤਮਾ ਨੂੰ ਭੁਲਾ ਦਿੱਤਾ ਹੈ, ਆਪਣੇ ਸਰੀਰ ਦੇ ਰਾਹੀਂ ਮੰਦੇ ਕਾਰਜ ਕਰਦੇ ਹੋ। ਇਸ ਦੇਗਚ ਦਾ ਢੱਕਣ ਉਤਾਰ ਦਿਓ ਅਤੇ ਆਪਣੇ ਦਿਲ ਦੀ ਭਾਵਨਾ ਦਾ ਫਲ ਵੇਖ ਲਵੋ। ਜਿਹੜਾ ਤੁਰਕ ਉਸ ਭੋਜਨ ਦੇ ਨੇੜੇ ਖੜ੍ਹਾ ਸੀ, ਉਸਨੇ ਸੁਣਦਿਆਂ ਸਾਰ ਹੀ ਢੱਕਣ ਉਤਾਰ ਦਿੱਤਾ। ਜਿਉਂ ਹੀ ਤੁਰਕ ਨੇ ਦੇਗਚ ਨੂੰ ਨੰਗਾ ਕੀਤਾ ਤਾਂ ਉਸ ਨੇ ਉਸ ਦੇਗਚ ਵਿੱਚ ਅਚੰਭਾ ਹੋਇਆ ਦੇਖਿਆ ਕਿ ਉਸ ਵਿੱਚੋਂ ਨਿੱਕੇ ਨਿੱਕੇ ਬਹੁਤ ਸੂਰ ਨਿਕਲੇ। ਉਹ ਘੁਰ-ਘੁਰ ਕਰਦੇ ਬਹੁਤ ਰੌਲਾ ਪਾਉਂਦੇ ਸਨ। ਕਈ ਡੱਡੂ ਦੇ ਸਮਾਨ ਨਿਕਲ ਰਹੇ ਸਨ। ਉਹ ਪ੍ਰਤੱਖ ਤੌਰ 'ਤੇ ਦੇਗਚ 'ਚੋਂ ਛਾਲਾਂ ਮਾਰਦੇ ਅਤੇ ਦੌੜਦੇ ਹੋਏ ਦਿਸ ਰਹੇ ਸਨ। ਉਹ ਆਪਣੀਆਂ ਛੋਟੀਆਂ-ਛੋਟੀਆਂ ਪੂਛਾਂ ਹਿਲਾਉਂਦੇ ਹੋਏ ਅਤੇ ਕੰਨਾਂ ਨੂੰ ਸੰਘੋੜਦੇ ਹੋਏ ਉਸੇ ਥਾਵੇਂ ਹੀ ਘੁੰਮਦੇ ਫਿਰਦੇ ਸਨ। ਫਿਰ ਉਹ ਸੂਰ ਬਹੁਤ ਭੈਭੀਤ ਹੋਏ ਉੱਥੋਂ ਭੱਜ ਪਏ ਅਤੇ ਨਿਕਲ ਕੇ ਦਰਵਾਜ਼ੇ ਵੱਲ ਚਲੇ ਗਏ। ਉਹ ਤੁਰਕਾਂ ਦੇ ਪੈਰਾਂ ਵਿੱਚ ਹੀ ਦੌੜਦੇ ਹੋਏ ਰਾਤ ਨੂੰ ਰਹਿਣ ਵਾਲੀਆਂ ਥਾਵਾਂ ਵਿੱਚ ਚਲੇ ਗਏ, ਜਿੱਥੇ ਉਹਨਾਂ ਤੁਰਕਾਂ ਦਾ ਖਾਣਾ ਬਣਦਾ ਸੀ। ਉਹ ਨੱਠ-ਨੱਠ ਕੇ ਉੱਥੇ ਗੇੜੇ ਕੱਢ ਰਹੇ ਸਨ। ਉਹਨਾਂ ਨੇ ਤੁਰਕਾਂ ਦੇ ਬਰਤਨਾਂ ਨੂੰ ਮੂੰਹ ਲਾਉਂਦਿਆਂ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਰੱਬ ਰਾਖਾ।